Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਸਾਈਂ ਸਰਕਾਰ, ਦਾਤਾ ਲਾਡੀ ਸ਼ਾਹ ਸਰਕਾਰ, ਨਕੋਦਰ ਵਾਲੀ ਸਰਕਾਰ, ਉਹਨਾਂ ਦੇ ਦਰਬਾਰ ਤੋਂ ਜੋ ਇਲਾਚੀਆਂ ਦਾ ਪ੍ਰਸ਼ਾਦ ਮਿਲਦਾ ਹੈ, ਉਹ ਜ਼ਿੰਦਗੀ ਕਿੱਦਾਂ ਬਦਲ ਦਿੰਦਾ ਹੈ। ਸਮਾਂ ਖਰਾਬ ਨਾ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਕਿੱਸਾ ਇੱਕ ਵੀਰ ਨੇ ਮੇਰੇ ਨਾਲ ਇੰਸਟਾਗ੍ਰਾਮ ਤੇ ਸਾਂਝਾ ਕੀਤਾ ਸੀ। ਵੀਰੇ ਨੇ ਦੱਸਿਆ ਕਿ ਪਹਿਲਾਂ ਤੇ ਦਰਬਾਰ ਦੇ ਵਿੱਚ ਗੇੜਾ ਲੱਗਦਾ ਰਹਿੰਦਾ ਸੀ, ਸਾਈਂ ਜੀ ਦੀ ਕਿਰਪਾ ਨਾਲ ਗੇੜਾ ਲੱਗਦਾ ਰਹਿੰਦਾ ਸੀ, ਸਾਈਂ ਜੀ ਨੂੰ ਸੱਦਾ ਸਲਾਮ ਕਰ ਲੈਂਦੇ ਸੀ, ਸਾਈਂ ਜੀ ਦੀ ਕਿਰਪਾ ਬਰਸਦੀ ਰਹਿੰਦੀ ਸੀ, ਪਰ ਕੁਝ ਕੰਮਾਂ ਕਰਕੇ ਦਰਬਾਰ ਵਿੱਚ ਨਹੀਂ ਜਾ ਹੋਇਆ। ਤਾਂ ਜਦੋਂ ਦਰਬਾਰ ਨਹੀਂ ਸੀ ਜਾ ਹੋ ਰਿਹਾ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਚੱਲ ਰਹੀਆਂ ਸੀ, ਤਾਂ ਹੀ ਨਹੀਂ ਜਾ ਹੋਇਆ।
ਪ੍ਰੋਬਲਮਾਂ
ਪ੍ਰੋਬਲਮ ਰਹਿੰਦੇ ਇੰਨੀਆਂ ਵੱਧ ਚੁੱਕੀਆਂ ਸੀ ਕਿ ਜ਼ਿੰਦਗੀ ਦਾ ਸਾਰਾ ਰਸ ਖਤਮ ਹੋ ਚੁੱਕਿਆ ਸੀ। ਜ਼ਿੰਦਗੀ ਐਦਾਂ ਲੱਗਦੀ ਪਈ ਸੀ ਕਿ ਰੁਕ ਗਈ ਹੋਵੇ। ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਸੀ, ਉਹ ਕੰਮ ਕਦੇ ਵੀ ਨਹੀਂ ਬਣਦਾ ਸੀ। ਜ਼ਿੰਦਗੀ ਦੇ ਵਿੱਚ ਪ੍ਰੋਬਲਮ ਇੰਨੀਆਂ ਵੱਧ ਗਈਆਂ, ਜ਼ਿੰਦਗੀ ਦਾ ਰਸ ਖਤਮ ਹੋ ਗਿਆ। ਤਾਂ ਨਕੋਦਰ ਵਾਲੀ ਸਰਕਾਰ, ਦਾਤਾ ਸਾਈਂ ਲਾਡੀ ਸ਼ਾਹ ਸਰਕਾਰ, ਉਹਨਾਂ ਦਾ ਕਰਮ ਹੋਇਆ ਤੇ ਨਕੋਦਰ ਦਰਬਾਰ ਜਾਣ ਦਾ ਮੌਕਾ ਮਿਲਿਆ। ਤਾਂ ਕਹਿੰਦੇ, ਜਦੋਂ ਨਕੋਦਰ ਦਰਬਾਰ ਜਾਣ ਨੂੰ ਮੈਂ ਬੱਸ ਵਿੱਚ ਵੜਿਆ, ਤਾਂ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੈਂ ਆਪਣੇ ਘਰ ਆ ਗਿਆ ਹੋਵਾਂ। ਮੈਂ ਨਕੋਦਰ ਜਾ ਕੇ ਸਾਈਂ ਜੀ ਨੂੰ ਪਹਿਲਾਂ, ਸਾਈਂ ਵਿੱਕੀ ਸ਼ਾਹ ਜੀ ਨੂੰ ਮੈਂ ਪਹਿਲਾਂ ਸਜਦਾ ਸਲਾਮ ਕੀਤਾ ਤੇ ਉੱਥੇ ਗਏ। ਜਦੋਂ ਮੈਂ ਗਿਆ ਸੀ, ਉਸ ਦਿਨ ਵੀਰਵਾਰ ਦਾ ਸੀ ਤੇ ਮੇਲਾ ਲੱਗਿਆ ਹੋਇਆ ਸੀ। ਵਿੱਕੀ ਸਾਈਂ ਜੀ ਨੂੰ ਸਜਦਾ ਸਲਾਮ ਕੀਤਾ ਤੇ ਬਾਅਦ ਵਿੱਚ ਡੇਰਾ ਬਾਬਾ ਮੁਰਾਦ ਸ਼ਾਹ ਜੀ ਤੇ ਗਏ ਤੇ ਫਿਰ ਦਾਤਾ ਸਾਈਂ ਲਾਡੀ ਸ਼ਾਹ ਜੀ ਨੂੰ ਸਜਦਾ ਸਲਾਮ ਕੀਤਾ। ਫਿਰ ਪਿੱਛੇ ਜਾ ਕੇ ਚਾਹ ਦਾ ਲੰਗਰ ਕੀਤਾ। ਚਾਹ ਤੋਂ ਬਾਅਦ ਅੱਗੇ ਲਾਚੀਆਂ ਦਾ ਲੰਗਰ ਲੱਗਿਆ ਹੋਇਆ ਸੀ। ਇੱਕ ਪਾਸੇ ਔਰਤਾਂ ਦੀ ਲਾਈਨ ਸੀ, ਇੱਕ ਪਾਸੇ ਬੰਦਿਆਂ ਦੀ ਲਾਈਨ ਸੀ। ਤਾਂ ਅੱਗੇ ਜਾ ਕੇ ਦੋ ਲਾਈਨਾਂ ਇੱਕ ਹੋ ਰਹੀਆਂ ਸੀ। ਫਿਰ ਮੈਨੂੰ ਪ੍ਰਸ਼ਾਦ ਮਿਲਿਆ। ਪ੍ਰਸ਼ਾਦ ਲੈ ਕੇ ਮੈਨੂੰ ਇੰਨਾ ਵਧੀਆ ਲੱਗਿਆ, ਮੈਂ ਪ੍ਰਸ਼ਾਦ ਜੀ ਨੂੰ ਸਾਈਂ ਜੀ ਦਾ ਨਾਮ ਲੈ ਕੇ ਜੇਬ ਵਿੱਚ ਪਾ ਲਿਆ। ਮੈਂ ਸੋਚਿਆ, ਪਹਿਲਾਂ ਘਰ ਜਾ ਕੇ ਪ੍ਰਸ਼ਾਦ ਵੰਡੂੰਗਾ, ਫਿਰ ਆਪ ਛਕੂੰਗਾ। ਉਸ ਤੋਂ ਬਾਅਦ ਦਾਤਾ ਬ੍ਰਹਮ ਜੋਗੀ ਜੀ ਨੂੰ ਮੈਂ ਮੱਥਾ ਟੇਕਿਆ ਤੇ ਘਰ ਗਿਆ। ਘਰ ਜਾਂਦੇ ਹੀ ਮੈਂ ਦੇਖਿਆ ਕਿ ਸਾਡਾ ਪੂਰਾ ਘਰ ਖੁਸ਼ੀ ਨਾਲ ਰਿਹਾ ਸੀ, ਹੱਸ ਰਿਹਾ ਸੀ। ਤਾਂ ਮੇਰੇ ਦਿਮਾਗ 'ਚ ਗੱਲ ਆਈ ਕਿ ਦਾਤਾ ਜੀ ਕੋਲ ਜਾਣ ਤੋਂ ਬਾਅਦ ਹੀ ਇੰਨੀਆਂ ਸਾਡੇ ਘਰ ਵਿੱਚ ਦੁਬਾਰਾ ਖੁਸ਼ੀਆਂ ਵਾਪਸ ਆ ਗਈ। ਇੱਦਾਂ ਹੀ ਦਾਤਾ ਜੀ ਸਾਡੇ ਤੇ ਮਿਹਰ ਬਣਾਈ ਰੱਖਣ, ਇੱਦਾਂ ਹੀ ਸਾਡੇ ਸਿਰ ਉੱਤੇ ਆਪਣੇ ਮਿਹਰ ਭਰਿਆ ਹੱਥ ਰੱਖੀ ਰੱਖਣ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਆਂ ਦੀ।